Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਇਸ ਟਾਈਮ ਪੰਜਾਬ ਵਿੱਚ ਜੇ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਗੱਲ ਕਰੀਏ ਤਾਂ ਲਗਾਤਾਰ ਵਿਵਾਦਾਂ ਦੇ ਵਿੱਚ ਜਿਹੜੀ ਸਾਡੀ ਸਿੱਖ ਕੌਮ ਆ ਦਿਖਾਈ ਦਿੰਦੀ ਹੈ ਤੇ ਹਰ ਰੋਜ਼ ਨਵੇਂ-ਨਵੇਂ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੌਮ ਦੁਵਿਧਾ ਦੇ ਵਿੱਚ ਫਸੀ ਹੋਈ ਹੈ। ਪਰ ਗੁਰਮਤਿ ਪ੍ਰਚਾਰ ਕਰਨ ਵਾਲੇ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ। ਪਰ ਜੇ ਅਗਰ ਗੱਲਬਾਤ ਕਰੀਏ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਗਿਆਨੀ ਰਾਮ ਸਿੰਘ ਜੀ ਸੰਘਰਾਵਾਂ ਵਾਲੇ, ਉਹ ਲਗਾਤਾਰ ਗੁਰਮਤਿ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ ਤੇ ਰੋਡੇ ਪਿੰਡ ਪਹੁੰਚੇ ਹੈਗੇ ਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਲਗਾਤਾਰ ਇਸ ਟਾਈਮ ਪੰਜਾਬ ਦੇ ਵਿੱਚ ਜੇ ਅਗਰ ਸਿੱਖ ਸੰਸਥਾਵਾਂ ਦੀ ਗੱਲ ਕਰੀਏ ਤਾਂ ਵਿਵਾਦ ਜਿਹੜੇ ਨਵੇਂ-ਨਵੇਂ ਨਿਕਲ ਕੇ ਆ ਰਹੇ ਆ, ਜਾਂ ਉਹ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਨੂੰ ਹੋਵੇ ਤੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ ਸੰਬੰਧ ਜੁੜਿਆ ਹੋਵੇ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਵੇ, ਤੇ ਜਿਵੇਂ ਜਿਵੇਂ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕੀਤੇ ਜਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨੂੰ ਤੁਸੀਂ ਕਿਵੇਂ ਲੈਂਦੇ?
ਵੇਖੋ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ, ਉਹਦੀ ਸੈਂਟਰ ਨਾਲ ਹੁਣ ਤੱਕ ਭਾਜਪਾ ਨਾਲ ਯਾਰੀ ਦੋਸਤੀ ਰਹੀ।
ਜੀ।
ਭਾਜਪਾ ਉਹ ਸੰਸਥਾ ਹੈ ਜਿਹੜੀ ਕਹਿੰਦੀ ਆ ਵੀ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਕਹਿ ਕੇ ਕਰਵਾਇਆ। ਗੋਰਿਆਂ ਦੇ ਰਾਜ ਵਿੱਚ ਕਾਨੂੰਨ ਹੁੰਦਾ ਸੀ ਵੀ ਜਿਹੜਾ ਬੰਦਾ ਲਲਕਾਰਾ ਮਾਰਦਾ ਨਾ, ਉਹਨੂੰ ਉਹ ਜ਼ਰੂਰ ਸਜ਼ਾ ਦਿੰਦੇ ਸੀ, ਜਿਹੜੇ ਕਤਲ ਵਾਲੇ ਨੂੰ ਅਜੇ ਘੱਟ ਦਿੰਦੇ ਸੀ ਵੀ ਜੇ ਲਲਕਾਰਦਾ ਨਾ ਤੇ ਇਹ ਕੰਮ ਹੋਣਾ ਨਹੀਂ ਸੀ।
ਜੀ।
ਉਹ ਭਾਜਪਾ ਜਿਹਨੇ ਇੰਨਾ ਸਾਡਾ ਨੁਕਸਾਨ ਕੀਤਾ ਤੇ ਅੱਜ ਵੀ ਪੰਜਾਬ ਦਾ ਕਰ ਰਹੀ ਹੈ। ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ, ਉਹਦਾ ਨਹੁੰ ਮਾਸ ਦਾ ਰਿਸ਼ਤਾ 35 ਵਰਿਆਂ ਤੋਂ ਰਿਹਾ।
ਜੀ।
ਅੱਜ ਭਾਵੇਂ ਉਹ ਗੱਲ ਨਹੀਂ, ਪਰ ਉਹ ਫਿਰ ਵੀ ਸਿਰ ਜੋੜਨ ਉਹਨਾਂ ਨਾਲ ਤਿਆਰ ਨੇ। ਸਹੀਏ ਸਹੀਏ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹ ਮੈਂ ਸਮਝਦਾ ਵੀ ਹਾਸ਼ੀਏ ਤੋਂ ਬਾਹਰ ਨਿਕਲ ਗਿਆ।
ਜੀ।
ਤੇ ਲੋਕ ਉਹਨਾਂ ਨੂੰ ਸਮਝ ਗਏ ਲੋਕ ਵੀ ਇਹ ਲੋਕ ਡਰਾਮੇਬਾਜ਼ ਨੇ।
ਜੀ।
ਇਹਨਾਂ ਨੇ ਅਟੈਕ ਕਰਾਉਣ ਵਾਲਿਆਂ ਨਾਲ ਦੋਸਤੀ ਰੱਖੀ, ਇਹਨਾਂ ਦਾ ਯੋਗਦਾਨ ਆ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਡੀ ਸੰਸਥਾ ਸੀ, ਜਿਹਦੀ ਖੇਤਰੀ ਸਾਡੀ ਪਾਰਟੀ ਸੀ, ਉਹਦਾ ਹੋਣਾ ਬੜਾ ਜ਼ਰੂਰੀ ਸੀ।
ਜੀ।
ਪਰ ਉਹ ਬਦਕਿਸਮਤੀ ਨਾਲ ਲੋਕਾਂ ਚੋਂ ਹਰਮਨ ਪਿਆਰਤਾ ਜਿਹੜੀ ਸੀ, ਉਹ ਖੁੱਸ ਗਈ ਹੈ। ਪੰਜਾਬ ਦੇ ਹਾਲਾਤ ਦਿਨ ਬ ਦਿਨ ਜਿਹੜੇ ਨੇ, ਉਹ ਇੱਕ ਸੈਂਟਰ ਦੀ ਪਾਲਿਸੀ ਆ ਵੀ ਇਹਨਾਂ ਨੂੰ ਇੰਨਾ ਤੰਗ ਕਰੋ, ਕੋਈ ਬੱਚੇ ਜ਼ਮੀਨਾਂ ਜਮੂਨਾਂ ਵੇਚ ਕੇ ਬਾਹਰ ਚਲੇ ਜਾਣ।
ਬਾਕੀ ਜਿਹੜੇ ਇੱਥੇ ਨੇ ਉਹ ਨਸ਼ੇ ਖਾ ਖਾ ਤੁਰੇ ਫਿਰਦੇ ਨੇ, ਕਿਸੇ ਸਟੇਟ ਵਿੱਚ ਨਸ਼ਾ ਨਹੀਂ ਜਿੰਨਾ ਤੇ ਕੌਣ ਦੇ ਰਿਹਾ। ਜੇ ਪੁਲਿਸ ਚਾਹਵੇ ਤੇ ਹਫ਼ਤੇ 'ਚ ਸਾਰੇ ਨਸ਼ੇ ਬੰਦ ਹੋ ਸਕਦੇ ਆ। ਪੁਲਿਸ ਨਹੀਂ ਚਾਹੁੰਦੀ, ਸਰਕਾਰ ਨਹੀਂ ਚਾਹੁੰਦੀ ਵੀ ਪੰਜਾਬ 'ਚੋਂ ਨਸ਼ਾ ਖਤਮ ਹੋਵੇ। ਭਗਵੰਤ ਮਾਨ ਬੜੀਆਂ ਡੀਂਗਾਂ ਮਾਰਦਾ ਸੀ, ਉਹ ਅੱਗੇ ਨਾਲੋਂ ਵੀ, ਪਹਿਲਿਆਂ ਨਾਲੋਂ ਵੀ ਸਗੋਂ ਨਿਕੰਮਾ ਨਿਕਲਿਆ। ਜਿੱਥੋਂ ਤੱਕ ਸੰਤ ਸਮਾਜ ਮਹਾਂਪੁਰਸ਼ਾਂ ਦੀ ਗੱਲ ਹੈ, ਧਰਮ ਦੇ ਵਿੱਚ ਸਾਡੇ ਲੋਕਾਂ ਦਾ, ਸਾਡਾ ਕਰਮ ਆ, ਅਸੀਂ ਧਰਮ ਦੀ ਦੁਨੀਆ ਦਾ ਉਪਦੇਸ਼ ਦੇਣਾ, ਧਰਮ ਦਾ ਗੱਲ ਕਰਨੀ ਆ। ਪਰ ਤੁਸੀਂ ਅਕਸਰ ਵੇਖਦੇ ਹੋਵੋਗੇ ਵੀ 6 ਕੁ ਮਹੀਨਿਆਂ ਬਾਅਦ 15 ਕੁ ਸੰਤਾਂ ਦੀ ਜੁੰਡਲੀ ਦੇ ਇਕੱਠੇ ਹੋ ਕੇ ਨਾ ਸੰਤ, ਉਹ ਕਦੇ ਮੋਦੀ ਕੋਲ ਲੱਡੂ ਖਵਾਉਣ ਤੁਰ ਪੈਂਦੇ, ਕਦੇ ਚਾਹ ਪਿਆਉਣ ਤੁਰ ਪੈਂਦੇ ਨੇ। ਪਰ ਉਹਨਾਂ ਨੂੰ ਕਦੇ ਪੁੱਛਿਆ ਜਾਵੇ ਵੀ ਜਿਹੜੇ 35 ਸਾਲ ਤੋਂ ਜੇਲ੍ਹਾਂ 'ਚ ਰੁਲ ਰਹੇ ਨੇ, ਤੁਸੀਂ ਮੋਦੀ ਨੂੰ ਇੰਨਾ ਤਾਂ ਕਹੋ ਵੀ ਉਹਨਾਂ ਨੂੰ ਤਾਂ ਕਿਰਪਾ ਕਰਕੇ ਛੱਡ ਦੇ। ਪਰ ਉਹ ਸਿਰਫ ਖੁਸ਼ਾਮਦ ਵਾਸਤੇ ਆ। ਬਹੁਤੀਆਂ ਜਥੇਬੰਦੀਆਂ ਜਿਹੜੀਆਂ ਉਹ ਸਾਡੇ ਮੋਦੀ ਨੇ ਜਾਂ ਸਾਡੇ ਉਹਨੇ ਆਪਦੇ ਕਬਜ਼ੇ 'ਚ ਕਰ ਲਈਆਂ। ਵਿੱਚ ਤੁਸੀਂ ਦਮਦਮੀ ਟਕਸਾਲ ਸਮਝ ਲਓ, ਸਾਰੇ ਹਾਲਾਤਾਂ ਦਾ ਤੁਹਾਨੂੰ ਮੇਰੇ ਨਾਲ ਪਤਾ ਹੈ, ਤੁਸੀਂ ਪੱਤਰਕਾਰ ਜੇ। ਦਮਦਮੀ ਟਕਸਾਲ ਵੀ ਨਹੀਂ ਛੱਡੀ, ਕੋਈ ਨਿਹੰਗ ਸਿੰਘ ਜਥੇਬੰਦੀ ਨਹੀਂ ਛੱਡੀ, ਸਾਰਿਆਂ ਦੇ ਉੱਤੇ ਆਪਣਾ ਗਲਬਾ ਉਹਨਾਂ ਨੇ ਪਾ ਲਿਆ। ਹੁਣ ਜਿਨ੍ਹਾਂ ਨੇ ਜਦੋਂ ਪੰਥ ਵਿੱਚ, ਜਦੋਂ ਵੀ ਕੌਮ ਵਿੱਚ ਕਮਜ਼ੋਰੀ ਆਈ ਤੇ ਧਾਰਮਿਕ ਮਹਾਂਪੁਰਸ਼ਾਂ ਨੇ ਅੱਗੇ ਲਾ ਕੇ ਅਗਵਾਈ ਕੀਤੀ। ਤੇ ਅੱਜ ਅਗਵਾਈ ਕਰਨ ਵਾਲਾ ਕੌਣ ਕਰੇ? ਵੀ ਸਾਰਿਆਂ ਦੀਆਂ ਯਾਰੀਆਂ ਦੋਸਤੀਆਂ ਤਾਂ ਉਹਦੇ ਨਾਲ। ਹੁਣ ਸੰਤ ਜਰਨੈਲ ਸਿੰਘ ਕੋ ਕਿਹੜਾ ਲੜੇ? ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਸ਼ੁਰੂ ਕੀਤਾ ਸੀ ਕੰਮ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਨਸ਼ਿਆਂ ਤੋਂ ਮੁਕਤ ਕਰਨ ਵਾਸਤੇ, ਇੰਨਾ ਹੀ ਕੰਮ ਸੀ ਨਾ, ਹੋਰ ਤਾਂ ਨਹੀਂ ਕੰਮ ਕੀਤਾ, ਕੋਈ ਕਤਲ ਨਹੀਂ ਕੀਤਾ, ਕੋਈ ਪਕੜੇ ਨਹੀਂ। ਤੇ ਉਹਨੂੰ ਡਿਬਰੂਗੜ੍ਹ ਅਸਾਮ ਭੇਜ ਦਿੱਤਾ। ਜੇ ਸਾਡੇ ਵਰਗਾ ਕੋਈ ਬੋਲਦਾ, ਵਹੀਰਾਂ ਕੱਢਦਾ ਸੀ ਤੇ ਸਾਡੇ ਤੇ ਔਖੀਆਂ ਨਜ਼ਰਾਂ ਨਾਲ ਵੇਖਣ ਲੱਗ ਪੈਂਦੇ, ਲਾਇਸੈਂਸ ਕੈਂਸਲ ਕਰਦੇ ਸਾਡੇ। ਸੋ ਇਹ ਗੱਲ ਇਹ ਆ ਵੀ ਧਰਮ ਦੀ ਦੁਨੀਆ ਵਿੱਚ ਸਾਰੇ ਪਾਸਿਓਂ ਤੋਂ ਕਮਜ਼ੋਰੀ ਆ ਗਈ। ਸਾਡੇ ਸੰਤ ਸਾਧੂ ਜਿਹੜੇ ਮਹਾਂਪੁਰਸ਼ ਨੇ ਨਾ, ਉਹਨਾਂ 'ਚ ਵੀ ਕਮਜ਼ੋਰੀ ਆ ਗਈ ਆ। ਇਸ ਵੇਲੇ ਕੌਮ ਨੂੰ ਲਾਮਬੰਦ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ, ਪਰ ਬਦਕਿਸਮਤੀ ਵੀ ਅਸੀਂ ਹੋ ਨਹੀਂ ਰਹੇ।
ਬਾਬਾ ਜੀ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜੇ ਹੁਕਮ ਇਹ ਵੀ ਆਏ ਸੀਗੇ ਵੀ ਤੁਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਰਾਣਾ ਹੈਗਾ ਸਾਰਾ, ਉਹਦੀ ਨਵੀਂ ਸਿਰੋਂ ਭਰਤੀ ਵੀ ਕਰੋਗੇ ਤੇ ਨਵਾਂ ਜਿਹੜਾ ਪ੍ਰਧਾਨ ਥਾਪੋਗੇ, ਤੇ ਉਹਨਾਂ ਵੱਲੋਂ ਉਹਨਾਂ ਦੇ ਜਿਹੜੇ ਹੁਕਮਾਂ ਨੂੰ ਡਿਨਾਈ ਕੀਤਾ ਗਿਆ ਤੇ ਉਸ ਤੋਂ ਸੰਨ ਦੇ ਵਿੱਚ ਕਾਫੀ ਕੁਝ ਹੋਇਆ, ਉਹ ਤੁਹਾਨੂੰ ਵੀ ਪਤਾ ਹੈਗਾ, ਸਾਰੀ ਕੌਮ ਨੂੰ ਪਤਾ ਹੈਗਾ। ਉਹਨੂੰ ਤੁਸੀਂ ਕਿਵੇਂ ਲੈਂਦੇ ਜੀ, ਕਿੱਥੇ ਕਮਜ਼ੋਰੀ ਹੈ?
ਗੱਲ ਅਸਲ 'ਚ ਇਹ ਹੈ ਜੀ, ਸਾਡੇ ਆਗੂ ਉਹ ਬਣ ਕੇ ਬਹਿ ਗਏ ਜਿਨ੍ਹਾਂ ਨੂੰ ਸਿੱਖੀ ਦਾ ਊੜੇ ਐੜੇ ਦਾ ਵੀ ਨਹੀਂ ਪਤਾ। ਬਾਦਲ ਪਰਿਵਾਰ ਨੂੰ ਕੋਈ ਸਿੱਖੀ ਸਿਧਾਂਤ ਦਾ ਨਹੀਂ ਪਤਾ, ਤੇ ਨਾ ਉਹਨੇ ਜਿੰਨਾ ਉਹ ਬੰਦੇ ਨੇ ਉਹਨਾਂ ਦੇ ਰਾਜ ਵਿੱਚ ਸਿੱਖਾਂ ਦਾ ਨੁਕਸਾਨ ਹੋਇਆ ਨਾ, ਜਾਂ ਜਿੰਨੇ ਸੰਘਰਸ਼ ਲੜਾਈਆਂ ਉਹਨਾਂ ਵੇਲੇ ਨਿਰੰਕਾਰੀ ਕਾਂਡ ਜਦੋਂ ਵਾਪਰਿਆ, ਗੁਰਬਚਨ ਸਿੰਘ ਨਿਰੰਕਾਰੀ ਨੂੰ ਹਰਿਆਣੇ ਦੇ ਬਾਰਡਰ ਤੱਕ ਕੌਣ ਛੱਡ ਕੇ ਆਇਆ? ਜੇ ਰੋਕਣਾ ਚਾਹੁੰਦੇ ਨੇ ਸਰਕਾਰ ਸੀ ਉੱਥੇ ਸਿੰਘਾਂ ਦੇ ਸ਼ਹੀਦ ਹੋਣ ਤੋਂ ਰੋਕ ਸਕਦੇ ਸੀ, ਉਹਨੂੰ ਰੋਕ ਸਕਦੇ ਵੀ ਭਾਈ ਸਾਡੇ ਪੰਜਾਬ 'ਚ ਗੱਲ ਨਾ ਪਾ। ਜਦੋਂ ਜਦੋਂ ਵੀ ਕੋਈ ਗੱਲ ਬਣੀ ਆ ਉਦੋਂ ਕੌਮ ਦਾ ਨਾ ਲੋਕਾਂ ਨੇ ਨੁਕਸਾਨ ਕੀਤਾ ਪੰਜਾਬ ਦਾ। ਸਾਡੀ ਬਦਕਿਸਮਤੀ ਹੈ ਵੀ ਇਹ ਸਾਡੇ ਉੱਤੇ ਸਿਰ ਤੇ ਆਣ ਬੈਠੇ। ਫਿਰ ਵੇਖੋ ਕਿੰਨੇ ਸਾਲ ਇਹਨਾਂ ਦੀ ਸਰਕਾਰ ਰਹੀ ਹੈ, ਕਿਸੇ ਬੰਦੇ ਦੀ ਜ਼ਮਾਨਤ ਕਰਾਈ ਹੋਵੇ, ਕਿਸੇ ਬੰਦੇ ਦੀ ਰਿਹਾਈ ਕਰਵਾਈ ਹੋਵੇ। ਅੱਜ ਅਸੀਂ ਕਹਿੰਦੇ ਹਾਂ ਨਾ ਅਸੀਂ ਰਿਹਾਈ ਮੰਗਦੇ, ਪਿੱਛੇ ਜਿਹੇ ਗੀਤ ਜਿਹਾ ਗਾਉਂਦਾ ਸੀ, ਅਸੀਂ ਜੀ ਰਿਹਾਈਆਂ ਮੰਗਦੇ ਹਾਂ। ਚਲੋ ਤੁਸੀਂ ਅਹੁਦੇ 'ਤੇ ਬੈਠੇ ਸੀ ਮੁੱਖ ਮੰਤਰੀ, ਉਦੋਂ ਕਿਉਂ ਨਾ ਕੀਤੀਆਂ? ਭੁੱਲਰ ਨੂੰ ਪੰਜਾਬ 'ਚ ਲਿਆਉਣ ਤੋਂ ਰੋਕਿਆ। ਦੂਜਾ ਜਿਹੜਾ ਹਲਵਾਰਾ ਸੀ ਉਹਨੂੰ ਆਖਿਆ ਜੇ ਪੰਜਾਬ 'ਚ ਲੈ ਆਂਦਾ ਜੇਲ੍ਹ 'ਚ ਤੇ ਸਾਡਾ ਅਮਨ ਚੈਨ ਖਤਰੇ 'ਚ ਪੈ ਜਾਣਾ, ਇਹਨੂੰ ਪੰਜਾਬ ਨਾ ਭੇਜੋ। ਮੇਰਾ ਮਤਲਬ ਵੀ ਕੋਈ ਧਰਮ ਵਾਲੀ ਗੱਲ ਤੁਸੀਂ ਜਿਹੜੀ ਇਹਨੇ ਕੀਤੀ ਹੋਵੇ ਇੱਕ ਵੀ ਨਜ਼ਰ ਨਹੀਂ ਆਉਂਦੀ। ਜਿੱਥੋਂ ਤੱਕ ਅਕਾਲ ਤਖਤ ਦਾ ਸੰਬੰਧ ਆ, ਅਕਾਲ ਤਖਤ ਤੁਹਾਡੇ ਸਾਡੇ ਵਾਸਤੇ ਆ, ਇਹਨਾਂ ਵਾਸਤੇ ਕੋਈ ਅਕਾਲ ਤਖਤ ਨਹੀਂ ਗਾ। ਇਹ ਤਾਂ ਡਰਾਮੇਬਾਜ਼ੀ ਲੋਕਾਂ ਸਾਹਮਣੇ ਕਰਦੇ ਆ ਤੇ ਜਥੇਦਾਰਾਂ ਨੂੰ ਤੇ ਟਿੱਚ ਸਮਝਦੇ ਨੇ, ਅੰਦਰ ਵੜ ਵੜ ਉਹਨਾਂ ਨੂੰ ਗਾਲ ਗਲੋਚ ਕਰਦੇ ਨੇ। ਹੁਣ ਜੇ ਹਰਪ੍ਰੀਤ ਨੇ ਉੱਥੇ ਹਰਪ੍ਰੀਤ ਸਿੰਘ ਨੇ ਜੇ ਮਾੜਾ ਜਿਹਾ ਬੋਲਿਆ ਤੇ ਉਸੇ ਦਿਨ ਤੋਂ ਹੀ ਉਹਦੇ ਮਗਰ ਲੱਗ ਗਿਆ। ਤੇ ਇੱਕ MLA ਜਿਹੜਾ ਸਾਬਕਾ ਵਿਧਾਇਕ ਹੈ ਉਹਦੇ ਕਾਰਨ ਕਰਕੇ, ਕਿਉਂਕਿ ਉਹ ਸੁਖਬੀਰ ਦਾ ਗੁਣ ਗਾਈ ਜਾਂਦਾ ਵੀ ਮੈਂ ਮਰ ਜਾਊ, ਉਹ ਜਾ ਕੇ ਧਮਕੀਆਂ ਦਿੰਦਾ ਸੀ ਉਹਨਾਂ ਨੂੰ ਜਥੇਦਾਰਾਂ ਨੂੰ ਵੀ ਜੇ ਸੁਖਬੀਰ ਨੂੰ ਤੂੰ ਕੋਈ ਗੱਲ ਕੀਤੀ ਤਾਂ ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਮੈਂ ਹੈ ਨਾ। ਪਰ ਉਹਨੂੰ ਨਹੀਂ ਪੁੱਛਿਆ ਵੀ ਤੂੰ ਕਿਉਂ ਇਹ ਕਰ ਰਿਹਾ। ਲੇਕਿਨ ਜੇ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਜਿਹੜਾ ਤੁਸੀਂ ਲਾਇਆ, ਉਹਨੂੰ ਤੇ ਬੇਇੱਜ਼ਤ ਕਰਕੇ ਤੇ ਉੱਤੇ ਦੂਸ਼ਣਬਾਜ਼ੀਆਂ ਲਾ ਕੇ ਇੱਕ ਮਿੰਟ ਲਾਉਂਦੇ ਕੱਢਣ ਲੱਗੇ। ਹੁਣ ਤੇਰਾ ਮਤਲਬ ਵੀ ਇਹ ਆਪਦੀ ਮਰਜ਼ੀ ਨਾਲ ਜਥੇਦਾਰ ਜਦੋਂ ਮਰਜ਼ੀ ਬਣਾਓ, ਜਦੋਂ ਮਰਜ਼ੀ ਲਾਹ ਦਿਓ, ਕੌਮ ਪੁੱਛਣ ਵਾਲੇ ਹੈ ਨਹੀਂ ਕੋਈ। ਸ਼੍ਰੋਮਣੀ ਕਮੇਟੀ ਤੇ ਇਹਨਾਂ ਦਾ ਕਬਜ਼ਾ। ਹੁਣ ਧਰਮ ਦੀ ਗੱਲ ਇਹਨਾਂ ਲੋਕਾਂ ਕੋਲ ਜਿਹੜਾ ਨੇ ਲੀਡਰ ਨੇ ਉਹ ਦਲਜੀਤ ਸਿੰਘ ਚੀਮੇ ਹੋਏ, ਉਹਨੂੰ ਪੁੱਛੋ ਵੀ ਕਿੰਨੇ ਕੁ ਧਰਮੀ ਨੇ ਉਹ। ਤੇ ਜਦੋਂ ਕੌਮ ਦੇ ਆਗੂ ਇਹੋ ਜਿਹੇ ਬਣ ਗਏ ਤੇ ਕੌਮ ਦੀ ਚੜ੍ਹਦੀ ਕਲਾ ਕਿੱਥੋਂ ਹੋਵੇਗੀ?
ਬਾਬਾ ਜੀ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਜਿਹੜਾ ਬਿਆਨ ਦੇਣਾ ਵੀ ਮੈਨੂੰ ਅੱਜ ਪਤਾ ਲੱਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮਾਂ ਦੀ ਸੀਮਾ ਸਿਰਫ ਚਾਰ ਦੀਵਾਰੀ ਦੇ ਅੰਦਰ ਤੱਕ ਸੀਮਤ ਆ ਮੈਨੂੰ, ਤੇ ਕਾਰਨ ਕੀ ਹੈ? ਇਹੋ ਜਿਹਾ ਕਿਹੜਾ ਪ੍ਰੈਸ਼ਰ ਹੈ ਜਿਹੜੇ ਸਾਡੇ ਸਿੰਘ ਸਾਹਿਬ ਹੈਗੇ ਜਿਹੜੇ, ਇਹੋ ਜਿਹਾ ਕਿਹੜਾ ਪ੍ਰੈਸ਼ਰ ਹੈ?
ਉਹ ਨਾ ਸਿਰਫ ਜਥੇਦਾਰ ਔਰ ਜਜ਼ਬਾਤ 'ਚ ਆ ਕੇ ਇੰਨਾ ਕਹਿ ਦਿੱਤਾ ਉਹਨਾਂ ਨੇ ਵੀ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਸਾਡਾ ਜਿਹੜਾ ਹੁਕਮਨਾਮਾ ਅਸੀਂ ਤਾਂ ਸਮਝਦੇ ਸਮੇਂ ਸਾਰੇ ਸਿੱਖ ਜਗਤ ਵਿੱਚ ਜਾਂਦਾ, ਤੇ ਪਰ ਮੈਨੂੰ ਪਤਾ ਲੱਗਾ ਵੀ ਇਹ ਚਾਰ ਦੁਆਰੀ ਤੱਕ ਹੀ ਰਹਿ ਜਾਂਦਾ। ਇਸ ਗੱਲ ਦਾ ਪਤਾ ਉਹਨਾਂ ਨੂੰ ਗੰਭੀਰ ਸੁਣ ਇਹ ਨਹੀਂ ਵੀ ਉੱਦਣ ਹੀ ਲੱਗਾ, ਪਤਾ ਉਹਨਾਂ ਨੂੰ ਪਹਿਲੋਂ ਹੀ ਹੈਗਾ ਸੀ। ਉਦੋਂ ਤਾਂ ਵਿਚਾਰੇ ਚਲੋ ਗੁੱਸੇ 'ਚ ਆਏ ਜਾਂ ਕਿਵੇਂ ਆਏ, ਉਹਨਾਂ ਦੇ ਮੂੰਹ 'ਚੋਂ ਨਿਕਲ ਗਿਆ।
ਪਰ ਇਸ ਗੱਲ ਦਾ ਵੀ ਉਹਨਾਂ ਨੂੰ ਹਰਜਾਨਾ ਭਰਨਾ ਪੈ ਰਿਹਾ, ਮੈਨੂੰ ਪਤਾ ਅੰਦਰ ਖਾਤੇ ਜੋ ਕਰ ਰਹੇ ਉਹਦੇ ਨਾਲ। ਤੇ ਉਹਦੇ ਨਾਲ ਹੁਣ ਬੇਨਤੀ ਆ ਵੀ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਡੇ ਲੋਕਾਂ ਵਾਸਤੇ, ਇਹਨਾਂ ਵਾਸਤੇ ਨੌਕਰ ਆ ਵੀ ਜਦੋਂ ਮਰਜ਼ੀ ਤੈਨੂੰ ਲਾ ਦਿਆਂਗੇ, ਜਦੋਂ ਮਰਜ਼ੀ ਤੈਨੂੰ ਕੱਢ ਦਿਆਂਗੇ, ਸਾਡੀ ਜੀ ਹਜ਼ੂਰੀ ਕਰਨੀ ਆ। ਜਿੰਨਾ ਚਿਰ ਜਥੇਦਾਰ ਕਰੀ ਜਾਂਦਾ ਕਰੀ ਜਾਂਦਾ, ਜਦੋਂ ਕਰਨੋਂ ਹਟ ਜਾਂਦਾ, ਮਾੜਾ ਜਿਹਾ ਸਿਰ ਚੁੱਕਦਾ, ਉਹਨੂੰ ਪਾਸੇ ਕਰ ਦਿੰਦੇ ਨੇ, ਨਵਾਂ ਜਥੇਦਾਰ ਥਾਪ ਦਿੰਦੇ ਆ। ਸੋ ਇਸ ਕਰਕੇ ਜਿਹੜੀ ਸੁਪਰੀਮ ਪਾਵਰ ਸਿੱਖਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਆ, ਉਹ ਸਾਡੇ ਲੋਕਾਂ 'ਚ ਆ, ਪਬਲਿਕ ਵਿੱਚ ਆ, ਸੰਗਤ ਵਿੱਚ ਆ, ਇਹਨਾਂ ਲੀਡਰਾਂ ਵਿੱਚ ਨਹੀਂ ਹੈਗਾ। ਇਹ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਟਿੱਚ ਸਮਝਦੇ ਨੇ। ਅਕਾਲ ਤਖਤ ਦੀ ਮਹੱਤਤਾ ਇਹਨਾਂ ਕੋਲ ਕੋਈ ਨਹੀਂ। ਹਾਂ, ਡਰਾਮਾ ਕਰਨਾ ਹੋਵੇ ਤੇ ਬੜਾ ਸੋਹਣਾ ਕਰ ਸਕਦੇ ਆ।
ਬਾਬਾ ਜੀ, ਜਿਹੜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ, ਉਹਨਾਂ ਦੀ ਅਸਤੀਫੇ ਨੂੰ ਤੁਸੀਂ ਕਿਵੇਂ ਲੈਂਦੇ ਆ ਵੀ ਕਿਹੜੇ ਕਾਰਨ ਰਹੇ ਹੋ?
ਬੰਦਾ ਉਹ ਬਹੁਤ ਵਧੀਆ ਹੈ ਤੇ ਸਾਊ ਬੰਦਾ ਜੀ, ਇਸ ਗੱਲ 'ਚ ਕੋਈ ਦੋ ਰਾਇ ਨਹੀਂ, ਬੜਾ ਸਾਦਗੀ ਵਾਲਾ ਦਾ ਜੀਵਨ ਆ। ਪਰ ਜਦੋਂ ਕੋਈ ਬੰਦੇ ਨੂੰ ਕੜਿੱਕੀ 'ਚ ਫਸਾ ਲਿਆ ਜਾਵੇ ਕਿ ਉਹਨੂੰ ਸਾਹਮਣੇ ਹਨੇਰਾ ਦਿਸਦਾ ਹੋਵੇ, ਤੇ ਫਿਰ ਉਹ ਕੀ ਬੰਦਾ ਕਰੇ ਜੀ? ਉਹ ਕਹਿੰਦੇ ਫਿਰ ਅੱਕ ਕੇ ਜਦੋਂ ਇਹਨਾਂ ਤੋਂ ਇੱਕ ਬੰਨੇ ਤਾਂ ਕੌਮ ਸਾਰੀ ਜਿਹੜੀ ਆ ਉਹ ਕਹਿ ਰਹੀ ਵੀ ਇਹ ਕੀ ਹੋ ਰਿਹਾ, ਅਕਾਲ ਤਖਤ ਦਾ ਹੁਕਮਨਾਮਾ ਕੀ ਹੈ, ਇਹ ਕਿਉਂ ਕਰ ਰਹੇ ਜੇ? ਦੂਜੇ ਬੰਨੇ ਉਹ ਜਿਹੜੇ ਨੇ ਉਹ ਵੱਖਰਾ ਉੱਤੇ ਹੁਕਮ ਚਾੜ੍ਹ ਰਹੇ ਨੇ। ਅਖੀਰ ਅੱਕ ਕੇ ਦੁਖੀ ਹੋ ਕੇ ਉਹਨੇ ਘਰ ਬਹਿਣਾ ਮੁਨਾਸਬ ਸਮਝਿਆ ਵੀ ਮੈਂ ਘਰ ਬਹਿ ਜਾਣਾ, ਵੀ ਮੈਂ ਭਲਕ ਕੌਮ ਨੂੰ ਵੀ ਕੋਈ ਜਵਾਬਦੇਹ ਹੈ। ਸੋ ਇਸ ਕਰਕੇ ਉਹਦੀਆਂ ਮਜਬੂਰੀਆਂ ਸੀ। ਬੜਾ ਜ਼ੋਰ ਲਾਇਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਹੋਰਾਂ ਵੀ ਕਮੇਟੀ ਮੈਂਬਰਾਂ ਨੇ ਵੀ, ਅੱਜ ਤੱਕ ਉਹ ਮੇਰੇ ਖਿਆਲ ਇਸ ਗੱਲ ਕਿਸੇ ਬੰਨੇ ਗੱਲ ਲੱਗੀ ਨਹੀਂ ਉਹਨਾਂ ਦੀ, ਸ਼ਾਇਦ ਵੇਖੋ ਆਉਣ ਵਾਲੇ ਦਿਨਾਂ 'ਚ ਲੱਗ।
ਤੇ ਬਾਬਾ ਜੀ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੁਣ ਵਿਵਾਦ ਹੋਰ ਭਖ ਗਿਆ ਕਹਿ ਸਕਦੇ। ਅਕਾਲ ਤਖਤ ਸਾਹਿਬ ਵੱਲੋਂ ਇਹ ਫਿਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਜਿਹੜੀ ਭਰਤੀ ਸ਼ੁਰੂ ਕਰੋ ਤੇ ਜੇ ਅਗਰ ਕੋਈ ਹੋਰ ਨਹੀਂ ਵਾਪਸ ਆਉਂਦਾ ਤਾਂ ਇਹਨੂੰ ਕੰਮ ਸਿਰੇ ਚਾੜੋ। ਉਹਨਾਂ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ ਵੀ 18 ਮਾਰਚ ਨੂੰ ਉਹ ਭਰਤੀ ਸ਼ੁਰੂ ਕਰਨ ਲੱਗੇ ਆ, ਜਿਸ ਤੋਂ ਬਾਅਦ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੋਕ ਆ ਉਹ ਲਗਾਤਾਰ ਉਹਨਾਂ ਦੇ ਅਟੈਕ ਕਰ ਰਹੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਲੈਂਦੇ ਜੀ ਵੀ ਸਾਰਾ ਕੀ ਹੋਊਗਾ?
ਸ੍ਰੀ ਅਕਾਲ ਤਖਤ ਸਾਡਾ ਮਹਾਨ ਸੁਪਰੀਮ ਪਾਵਰ ਆ ਤੇ ਉੱਥੋਂ ਸ੍ਰੀ ਅਕਾਲ ਤਖਤ ਤੋਂ 2 ਤਰੀਕ ਤੋਂ ਜਥੇਦਾਰਾਂ ਨੇ ਜੋ ਐਲਾਨ ਕੀਤਾ ਸੀ ਵੀ ਭਰਤੀ ਜਿਹੜੀ ਕੀਤੀ ਜਾਵੇਗੀ ਤੇ ਸ਼੍ਰੋਮਣੀ ਅਕਾਲੀ ਦਲ ਦੀ, ਤੇ ਨਾਲ ਹੀ ਇਹ 7 ਮੈਂਬਰੀ ਕਮੇਟੀ ਬਣਾਈ ਗਈ ਸੀ ਵੀ ਉਹਨਾਂ ਨੂੰ ਅਧਿਕਾਰ ਉਹ ਕਰਨਗੇ। ਨਾ ਤਾਂ 7 ਮੈਂਬਰੀ ਕਮੇਟੀ ਦੀ ਪਰਵਾਹ ਕੀਤੀ, ਨਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਸੇ ਨੇ ਪੁੱਛਿਆ, ਆਪਦੀ ਮਰਜ਼ੀ ਨਾਲ ਕਰ ਰਹੇ ਨੇ ਵੀ ਸਾਡਾ ਜਿਹੜਾ ਸੰਵਿਧਾਨ ਦੇ ਮੁਤਾਬਕ ਅਸੀਂ ਕਰ ਰਹੇ ਹਾਂ ਜੀ। ਜੇ ਤੁਹਾਡਾ ਸੰਵਿਧਾਨ ਹੀ ਹੈ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਜਾਣ ਦੀ ਲੋੜ ਹੀ ਕੋਈ ਨਹੀਂ। ਫਿਰ ਜਥੇਦਾਰ ਨੇ ਜੋ ਕਿਹਾ ਜਾਂ ਤਾਂ ਉਹ ਮੰਨੋ, ਕਿਉਂਕਿ ਇਹ ਜਥੇਦਾਰ ਦੇ ਆਖੇ ਲੱਗਣ ਨੂੰ ਤਿਆਰ ਨਹੀਂ।
ਇਸ ਕਰਕੇ ਇਹਨਾਂ ਨੇ ਇਹ ਬਹਾਨੇਬਾਜ਼ੀ ਕੀਤੀ ਹੈ। ਲੇਕਿਨ ਦੂਜੇ ਜਿਹੜੇ ਵੀਰ ਨੇ ਸਾਰੇ ਉਹ ਇਸ ਗੱਲ ਦਾ ਕਹਿ ਰਹੇ ਨੇ ਵੀ ਸਾਨੂੰ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਇਆ ਗਿਆ, ਜਾਂ ਕੌਮ ਵੀ ਆਂਹਦੀ ਹੈ ਵੀ ਅਕਾਲ ਤਖ਼ਤ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਇਹ ਅਧਿਕਾਰ ਉਹਨਾਂ ਨੂੰ ਸੀ, ਰਲ ਕੇ ਇਹਨਾਂ ਨੂੰ ਬਣਾਉਣੀ ਚਾਹੀਦੀ ਸੀ। ਇਹਨਾਂ ਨੇ ਜੋ ਕੀਤਾ ਗਲਤ ਕੀਤਾ। ਉਹ ਜਥੇਦਾਰ ਕਦੇ ਤਾਂ ਵਿਚਾਰਾ ਉਹ ਕਹਿੰਦਾ ਵੀ ਇਹਨਾਂ ਨੇ ਗਲਤ ਕਰਤਾ, ਜਦੋਂ ਉਹਦਾ ਦਬਾਅ ਬਣਦਾ ਫਿਰ ਉਹ ਚੁੱਪ ਕਰ ਜਾਂਦਾ। ਇਸ ਕਰਕੇ ਇਸ ਵੇਲੇ ਕੌਮ ਦੇ ਜਿਹੜੇ ਹਾਲਾਤ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਜਾਂ ਆਗੂ ਲੋਕਾਂ ਦੇ ਬਹੁਤੇ ਵਧੀਆ ਨਹੀਂ ਹੈਗੇ।
ਤਰਸਯੋਗ ਹੈ। ਮਾਘੀ ਦੇ ਮੇਲੇ ਦੇ ਉੱਪਰ ਅਕਾਲੀ ਦਲ ਦਾ ਵਾਰਸ ਪੰਜਾਬ ਨਵਾਂ ਬਣਿਆ ਸੀ, ਪ੍ਰਤੀ ਤੁਸੀਂ ਕੀ ਸੋਚਦੇ ਹੋ?
ਪਹਿਲੀ ਗੱਲ ਤਾਂ ਇਹ ਆ ਵੀ ਅਕਾਲੀ ਦਲ ਤਾਂ ਅੱਗੇ ਬੜੇ ਸੀ ਵੀ ਇਹ ਫੁੱਟ ਹੈ ਜਿੰਨੀ ਕੌਮ 'ਚ ਪਈ ਜਾਂਦੀ ਹੈ, ਮਾੜੀ ਹੈ, ਨਹੀਂ ਪੈਣੀ ਚਾਹੀਦੀ, ਇਕੱਠੇ ਹੋਣਾ ਚਾਹੀਦਾ ਸੀ। ਪਰ ਉਹ ਮੇਰੇ ਖਿਆਲ ਵੀ ਸੈਂਟਰ ਦੀਆਂ ਪਾਲਿਸੀਆਂ ਸ਼ਕਤੀਆਂ ਨੇ ਜਿਹੜੀਆਂ ਸਾਨੂੰ ਇਕੱਠੇ ਨਹੀਂ ਹੋਣ ਦਿੰਦੀਆਂ, ਅਤੇ ਉਹਨਾਂ ਨੇ ਸ਼ੁਰੂ ਐਤਕੀਂ ਮਾਘੀ ਦੇ ਦਿਨ 'ਤੇ ਵੱਖਰਾ ਅਕਾਲੀ ਦਲ ਬਣਾ ਕੇ ਅਤੇ ਉਹਦੀ ਭਰਤੀ ਉਹ ਕਰ ਰਹੇ ਨੇ, ਥਾਵਾਂ ਥਾਵਾਂ ਉਹਨਾਂ ਦੇ ਸਮਾਗਮ ਚੱਲ ਰਹੇ ਨੇ, ਉਹ ਆਪਦੇ ਪੱਧਰ 'ਤੇ ਕਰੀ ਜਾਂਦੇ ਨੇ।
ਵੀ ਉਹਨਾਂ ਦੇ ਏਜੰਡੇ ਕੋਈ ਜਿਹੜੇ ਆਉਣ ਵਾਲੇ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਕਿਹੋ ਜਿਹੇ ਹੋਣੇ ਚਾਹੀਦੇ ਆ?
ਕੌਮ ਦੁਬਿਧਾ ਵਿੱਚ ਪਈ ਆ, ਫੁੱਟ ਵਿੱਚ ਪਈ ਆ। ਉਹ ਤਾਂ ਨਵੇਂ ਅਕਾਲੀ ਦਲ ਲੈ ਕੇ ਤੁਰੇ ਨੇ, ਜਿਹੜੇ ਪੁਰਾਣੇ 100 ਸਾਲ ਤੋਂ ਤੁਰੇ ਆਉਂਦੇ ਸੀ, ਅੱਜ ਉਹ ਵੀ ਫੇਲ ਹੋਏ ਬੈਠੇ ਨੇ। ਉਹਦਾ ਕਾਰਨ ਵੀ ਜਦੋਂ ਆਪਾਂ ਫੁੱਟੇ ਆ, ਫੁੱਟ ਦਾ ਸ਼ਿਕਾਰ ਹੋਏ ਆ, ਤੇ ਥੋੜ੍ਹੇ ਥੋੜ੍ਹੇ ਤੁਰੇ ਫਿਰਦੇ ਆ ਆਪੋ ਆਪਣੇ ਗਰੁੱਪ ਬਣਾ ਕੇ, ਤੇ ਉਹਨਾਂ ਨੇ ਵੀ ਆਪਦਾ ਧੜਾ ਗਰੁੱਪ ਕਾਇਮ ਕਰ ਰਹੇ ਨੇ। ਜਦੋਂ ਕੋਈ ਇਲੈਕਸ਼ਨ ਵੇਖੋ ਕਿਹਨੂੰ ਕਾਮਯਾਬੀ ਮਿਲਦੀ, ਕਾਮਯਾਬੀ ਵਾਲੀ ਤਾਂ ਗੱਲ ਕੋਈ ਨਹੀਂ। ਜਦੋਂ 15 ਤਾਂ ਅਕਾਲੀ ਦਲ ਬਣਾ ਕੇ ਬਹਿ ਗਏ ਤੇ ਕਾਮਯਾਬੀ ਉੱਥੇ ਕਾਹਦੀ ਹੋਣੀ ਆ? ਸਾਨੂੰ ਇਕੱਠੇ ਹੋਣ ਦੀ ਲੋੜ ਆ। ਉਹਨਾਂ ਨੂੰ ਵੀ ਅਕਾਲੀ ਦਲ ਨਹੀਂ ਸੀ ਬਣਾਉਣਾ ਚਾਹੀਦਾ ਅਤੇ ਇਹਨਾਂ ਨੂੰ ਵੀ ਉਹਨਾਂ ਨੂੰ ਗਲ ਨਾ ਲਾਉਣਾ ਚਾਹੀਦਾ। ਗੱਲ ਅਸਲ 'ਚ ਇਹ ਆ ਵੀ ਜਿਹੜੇ ਪੁਰਾਣੇ ਖੁੰਡ ਬੈਠੇ ਨੇ, ਇਹ ਨਵੇਂ ਬੰਦਿਆਂ ਨੂੰ ਲਾਗੇ ਨਹੀਂ ਲੱਗਣ ਦਿੰਦੇ। ਅੰਮ੍ਰਿਤਪਾਲ ਦੀ ਇੰਨੀ ਵਿਰੋਧਤਾ ਕਰਦਾ ਰਿਹਾ ਉਹ, ਜਿਹੜਾ ਉਹ ਸੁਖਬੀਰ ਦੇ ਘਰੋਂ ਕੁੜੀ ਵੀ ਉੱਥੇ ਕਰਦੀ ਰਹੀ, ਇਹ ਵਿਰਸੇ ਹੋਰੀ ਵੀ ਕਰਦੇ ਰਹੇ।
ਵਿਰਸਾ ਸਿੰਘ ਵਲਟੋਹਾ।
ਉਹ ਜਿਹੜਾ ਹੈਗਾ ਮਜੀਠੀਆ, ਉਹ ਕਹਿੰਦਾ ਮੈਨੂੰ 10 ਮਿੰਟ ਇਹਨੂੰ ਲਿਆ ਕੇ ਫੜਾਓ, ਮੈਂ ਕਰਦਾ ਨੂੰ ਸਿੱਧਿਆ। ਕੀ ਉਹ ਇਹਦਾ ਵਿਗਾੜ ਰਿਹਾ ਸੀ? ਇਹਨਾਂ ਸਾਰੇ ਰਲ ਮਿਲ ਕੇ ਉਹਨੂੰ ਅੰਦਰ ਕਰਵਾਇਆ। ਅਜੇ ਵੀ ਇਹਨਾਂ ਦੀ ਪਾਲਿਸੀ ਹੈ ਵੀ ਉਹ ਬੰਦਾ ਬਾਹਰ ਨਾ ਆਵੇ। ਤੇ ਕਿਹੜੇ ਪੰਥ ਦੀਆਂ ਆਪਾਂ ਗੱਲਾਂ ਕਰਦੇ ਹਾਂ, ਕਿਹੜੀ ਗੱਲ ਆ, ਇਹ ਕਿੱਧਰ ਨੂੰ ਜਾਊਗੀ ਵੀ ਇਹ ਲੋਕ ਜਿਹੜੇ ਨੇ ਇਹ ਕੀ ਕੌਮ ਦਾ ਸਵਾਰ ਸਕਦੇ ਆ।
ਬਾਬਾ ਜੀ, ਤੁਸੀਂ ਲਗਾਤਾਰ ਗੁਰਮਤਿ ਦਾ ਪ੍ਰਚਾਰ ਕਰ ਰਹੇ ਹੋ, ਤੁਸੀਂ ਵੱਖ-ਵੱਖ ਸ਼ਹਿਰਾਂ 'ਚ ਹੋਰ ਕੰਟਰੀਆਂ 'ਚ ਜਾ ਕੇ ਵੀ ਤੁਸੀਂ ਹਮੇਸ਼ਾ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਆਪਣਾ ਸੁਨੇਹਾ ਦਿੰਦੇ ਆ ਅਤੇ ਇਕੱਠੇ ਹੋਣ ਦੀ ਗੱਲ ਵੀ ਕਰਦੇ ਆ। ਜਦੋਂ ਕਿਤੇ ਨਾ ਕਿਤੇ ਜਾ ਕੇ ਜਦੋਂ ਇਹ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਆ, ਉਹ ਤਾਂ ਲਗਾਤਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕਰ ਰਹੇ ਆ ਤਾਂ ਅੱਖਾਂ ਦਿਖਾ ਰਹੇ ਆ, ਫਿਰ ਇਕੱਠੇ ਕਿਵੇਂ ਹੋਣਗੇ?
ਇਕੱਠੇ ਤਾਂ ਵੇਖੋ ਜੀ, ਅਜੇ ਤਾਂ ਹਾਲ ਦੀ ਘੜੀ ਤਾਂ ਆਪੋ ਆਪਣੇ ਸਾਰੇ ਡਫਲੀ ਵਜਾਈ ਜਾਂਦੇ ਨੇ, ਪਰ ਸਾਨੂੰ ਮੈਂ ਤਾਂ ਇੱਕੋ ਬੇਨਤੀ ਕਰਦਾ ਵੀ ਕਿਵੇਂ ਵੀ ਹੈਗਾ ਸਾਨੂੰ ਇਕੱਠੇ ਹੋਣਾ ਚਾਹੀਦਾ। ਜੇ ਬਾਦਲ ਦਾ ਧੜਾ ਉਹ ਵੀ ਇਕੱਠਾ ਹੋਵੇ, ਸਿਮਰਨਜੀਤ ਸਿੰਘ ਮਾਨ ਨੇ ਜਾਂ ਹੋਰ ਨੇ, ਸਾਰੇ ਜਿੰਨਾ ਚਿਰ ਇਕੱਠੇ ਨਹੀਂ ਹੋਵਾਂਗੇ, ਜਿੰਨ ਜਮਾਤ ਕਰਾਮਾਤ ਹੁੰਦੀ ਆ, ਓਨਾ ਚਿਰ ਕੌਮ ਦੀ ਚੜ੍ਹਦੀ ਕਲਾ ਜਾਂ ਕੌਮ ਦੇ ਕੋਈ ਲੋਕਾਂ 'ਚ ਗੱਲ ਨਹੀਂ। ਇੱਕ ਤਾਂ ਸਾਡੀ ਗਿਣਤੀ ਬੜੀ ਘੱਟ ਗਈ ਪੰਜਾਬ 'ਚ, ਸਿੱਖਾਂ ਦੀ ਕਿੰਨੀ ਕੁ ਗਿਣਤੀ ਰਹਿ ਗਈ ਆ? ਸਾਰੇ ਮੁੰਡੇ ਮਾਂਡੇ ਸਾਡੇ ਸਾਰੇ ਬਾਹਰ ਚਲੇ ਗਏ ਨੇ ਅਤੇ ਅੱਗੇ ਹੀ ਵੋਟ ਸਾਡੀ ਬੜੀ ਘੱਟ ਆ ਅਤੇ ਉਹ ਫੇਰ ਅਸੀਂ ਇੰਨੇ ਫਟੇ ਆ ਆਪਸ ਵਿੱਚ ਕਿ ਉਹਦੇ ਲਈ ਕਾਮਯਾਬੀ ਦਾ ਰਾਹ ਲੱਭਣਾ ਤਾਂ ਬਹੁਤ ਔਖਾ। ਭਾਵੇਂ ਬਾਦਲ ਦਲ ਹੋਵੇ, ਕੋਈ ਦਲ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਬਹਿ ਕੇ ਇਕੱਠੇ ਹੋਣ ਦੀ ਸਮੇਂ ਦੀ ਜ਼ਰੂਰਤ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਵੀ ਦਿੱਤਾ। ਕਿਹਾ ਵੀ ਜਿੰਨਾ ਚਿਰ ਸਾਡੀ ਜਿਹੜੀ ਕੌਮ ਆ ਇਕੱਠੀ ਨਹੀਂ ਹੁੰਦੀ, ਓਨਾ ਚਿਰ ਅਸੀਂ ਕਾਮਯਾਬ ਨਹੀਂ ਹੋ ਸਕਾਂਗੇ। ਪਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਨੁਮਾਈ ਥੱਲੇ ਹੀ ਜੇ ਅਗਰ ਸਾਡੇ ਸਿੱਖ ਕੌਮ, ਸਾਡੀ ਜਿਹੜੀ ਪੰਜਾਬ ਦੇ ਲੋਕ ਜਾਂ ਵਰਲਡ 'ਚ ਬੈਠੇ ਆ, ਜੇ ਉਹਨਾਂ ਨੂੰ ਸਿਰ ਝੁਕਾਉਣਗੇ ਤਾਂ ਉਹਨਾਂ ਦੀ ਗੱਲ ਮੰਨਣਗੇ ਤਾਂ ਕਾਮਯਾਬ ਹੋਣਗੇ, ਤਾਂ ਨਹੀਂ ਤਾਂ ਵਰਨਾ ਜੋ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਉਮੀਦ ਕਰਦੇ ਤੁਹਾਨੂੰ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।